ਤੇ ਮੈਂ ਇਸ ਦੇ ਨਾਲ ਨਾਲ ਪ੍ਰੀ ਵੈਡਿੰਗ ਦੀ ਗੱਲ ਕੀਤੀ ਸੀ ਵੀ ਉਹ ਕਿਸ ਤਰੀਕੇ ਦੇ ਨਾਲ ਤੁਸੀਂ ਇਹ ਆਪਣੇ ਜਿਹੜੇ ਫੀਲਡ ਨੂੰ, ਆਪਣੇ ਸ਼ੌਂਕ ਨੂੰ ਬਰਕਰਾਰ ਰੱਖਿਆ ਪ੍ਰੀ ਵੈਡਿੰਗ ਦੇ ਤੌਰ ਤੇ?
ਹਾਂ, ਇਹੋ ਹੀ ਸਵਾਲ ਤੁਸੀਂ ਬਹੁਤ ਵਧੀਆ ਕੀਤਾ, ਕਿਉਂਕਿ ਜਿਸ ਜ਼ਮਾਨੇ ਦੇ ਵਿੱਚ ਮੈਂ ਪ੍ਰੀ ਵੈਡਿੰਗ ਕੀਤੀ ਆ, ਉੱਨੀ ਸੌ ਸਤਾਸੀ ਦੇ ਵਿੱਚ ਸ਼ੁਰੂ ਆਪਣੀਆਂ ਮੈਰਿਜ ਫਿਲਮਾਂ ਦੇ ਵਿੱਚ ਮੈਂ ਪ੍ਰੀ ਵੈਡਿੰਗ ਨਾਂ ਨਹੀਂ ਸੀ ਰੱਖਿਆ, ਉਹ ਨਾਂ ਵੀ ਮੈਂ ਆਪਣੇ ਕੋਲੋਂ ਰੱਖਿਆ ਸੀ, ਉਹਦਾ ਨਾਂ ਸੀ ਖਾਬ।
ਜੀ। ਜੀ।
ਕਿਉਂਕਿ ਸਾਡੇ ਜ਼ਮਾਨੇ ਦੇ ਵਿੱਚ ਇੱਕ ਬਹੁਤ ਹੀ ਭਲਾ ਜ਼ਮਾਨਾ ਸੀ ਉਸ ਵੇਲੇ। ਉਸ ਵੇਲੇ ਕੋਈ ਆਪਣੀ ਧੀ ਭੈਣ ਨੂੰ ਅਨੁਮਤੀ ਨਹੀਂ ਸੀ, ਕੋਈ ਇਜਾਜ਼ਤ ਨਹੀਂ ਸੀ ਜਾਣੀ ਕਿ ਦਿੰਦਾ ਕਿ ਉਹ ਘਰ ਤੋਂ ਬਾਹਰ ਲਿਜਾ ਕੇ ਕੋਈ ਵੀਡੀਓ ਬਣਾਵੇ।
ਜੀ।
ਜਿੱਦਾਂ ਹੁਣ ਅੱਜ ਕੱਲ੍ਹ ਲੜਕਾ ਲੜਕੀ ਕਪਲ ਜਿੰਨਾ ਵੀ ਆ, ਬਾਹਰ ਜਾ ਕੇ ਆਪਣੀ ਸ਼ੂਟ ਕਰਾ ਕੇ ਲਿਆਂਦੇ ਆ ਤੇ ਘਰ ਵੱਲੋਂ ਵੀ ਇਜਾਜ਼ਤ ਦਿੱਤੀ ਜਾਂਦੀ ਆ ਤੇ ਇੱਕ ਖੁੱਲ੍ਹਾ ਮਾਹੌਲ ਹੋ ਗਿਆ ਹੁਣ ਤੇ।
ਜੀ ਜੀ। ਹਾਂਜੀ।
ਉਦੋਂ ਸਾਡੇ ਵਾਰੀ ਨਹੀਂ ਸੀਗਾ, ਹਾਂ, ਕਾਫੀ ਪਾਬੰਦੀਆਂ ਸੀ, ਲੇਕਿਨ ਮੈਨੂੰ ਬਣਾਉਣ ਬਣਾਉਣ ਵਾਲੇ ਨੂੰ ਵੀ ਪਾਬੰਦੀ ਸੀ।
ਕਾਫੀ ਪਾਬੰਦੀਆਂ ਸੀ ਉਸ ਟਾਈਮ।
ਮੈਂ ਬਹੁਤ ਡਰਦੇ ਡਰਦੇ ਨੇ ਕਹਿਣਾ ਮੈਂ ਤੁਹਾਡਾ ਇੱਕ ਗਾਣਾ ਬਣਾ ਦਾਂ, ਤੇ ਉਹ ਘਰਦਿਆਂ ਨੇ ਕਹਿਣਾ ਨਹੀਂ ਛੱਡੋ, ਤੁਸੀਂ ਇੱਦਾਂ ਦੇ ਕੰਮ ਨਹੀਂ, ਸਿੰਪਲ ਬਣਾ ਦਿਓ। ਪਰ ਫਿਰ ਵੀ ਮੇਰੇ ਅੰਦਰ ਸੀਗਾ ਕਿ ਮੈਂ ਕੋਈ ਵੱਧ ਤੋਂ ਵੱਧ ਬਣਾ ਕੇ ਦਿਖਾਵਾਂ।
ਜੀ।
ਉਹ ਜਿਹੜੀ ਕਾਂ ਵਾਲੀ ਗੱਲ ਸੀ ਨਾ, ਉਹ ਵੀ ਇੱਕ ਪ੍ਰੀ ਵੈਡਿੰਗ ਦੇ ਵਿੱਚ ਖਾਬ ਸੀਗਾ।
ਹਾਂਜੀ। ਜੀ।
ਕੁੜੀ ਔਂਸੀਆਂ ਪਾਉਂਦੀ ਆ ਕੰਧ ਦੇ ਉੱਤੇ, ਤੇ ਉਹ ਕਾਂ ਨੂੰ ਕਹਿ ਰਹੀ ਸੀ ਕਿ ਸਾਡੇ ਵੀ ਬਨੇਰੇ ਉੱਤੇ ਬੋਲ ਵੇ, ਨਿੱਤ ਬੋਲਦਾ ਗਵਾਂਢੀਆਂ ਦੇ ਕਾਵਾਂ, ਦੱਸ ਕਿਹੜੇ ਦਿਨ ਆਊ ਸਾਡਾ ਢੋਲ ਵੇ, ਨਿੱਤ ਬੋਲਦਾ ਗਵਾਂਢੀਆਂ ਦੇ ਕਾਵਾਂ, ਤੈਨੂੰ ਕੁੱਟ-ਕੁੱਟ ਚੂਰੀਆਂ ਪਾਵਾਂ।
ਜੀ। ਜੀ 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 ਜੀ।
ਉਹ ਮੈਂ ਕਾਂ ਤੋਂ ਸਾਰੇ ਉਹ ਸੀਨ ਲਏ, ਮੈਂ ਉਹ ਤੁਸੀਂ ਦੇਖ ਲਏ ਆ।
ਜੀ। ਜੀ ਬਿਲਕੁਲ।
ਜਿਹੜੀ ਪ੍ਰੀ ਵੈਡਿੰਗ ਮੈਂ ਇਹ ਉਦੋਂ ਤੋਂ ਉੱਨੀ ਸੌ ਸਤਾਸੀ 'ਚ ਸ਼ੁਰੂ ਕਰ ਦਿੱਤੀ ਸੀ।
ਜੀ।
ਪਰ ਲੇਕਿਨ ਜਦੋਂ ਸਾਡਾ ਜ਼ਮਾਨਾ ਪ੍ਰੀ ਵੈਡਿੰਗ ਦਾ ਸੀਗਾ, ਉਹ ਬਹੁਤ ਹੀ ਇੱਕ, ਕਿਉਂਕਿ ਤਕਨੀਕ ਨਹੀਂ ਸੀ ਕੋਈ, ਜਿੱਦਾਂ ਹੁਣ ਅੱਜ ਕੱਲ੍ਹ ਸਾਡੇ ਕੋਲ ਸਭ ਤਕਨੀਕ ਹੈ, ਅਸੀਂ ਸੈਟਿੰਗ ਕਰ ਲੈਂਦੇ ਹਾਂ।
ਜੀ।
ਉਦੋਂ ਜੋ ਇੱਕ ਰੀਵਨ ਰੀਵਨ ਫੀਤਾ, ਕੈਸਟ ਦਾ ਫੀਤਾ ਸੀ, ਕਿਉਂਕਿ ਵੀ ਐਚ ਐਸ ਕੈਮਰੇ ਸੀਗੇ, ਉਹ ਜੋ ਉਹਨੇ ਚੱਲ ਦਿੱਤਾ, ਸਾਡੇ ਕੋਲ ਇੰਨਾ ਵੀ ਤਕਨੀਕ ਨਹੀਂ ਸੀ ਕਿ ਉਹਨੂੰ ਬੈਕ ਕਰਕੇ ਦੁਬਾਰਾ ਸੈਟਿੰਗ ਕਰ ਲਈਏ।
ਜੀ। ਜੀ।
ਤੇ ਉਹ ਅਸੀਂ ਮੈਂ ਉਸ ਵੇਲੇ ਵੀ ਇੱਕ ਆਪਣੇ ਕੋਲੋਂ ਬਣਾਈਆਂ ਹੋਈਆਂ ਤਕਨੀਕਾਂ, ਆਪਣੇ ਬ੍ਰੇਨ ਨਾਲ ਬਣਾਈਆਂ ਹੋਈਆਂ ਤਕਨੀਕਾਂ ਨੂੰ ਯੂਜ਼ ਕਰਕੇ ਬਣਾਉਂਦਾ ਰਿਹਾ। ਮੈਂ ਤੁਹਾਨੂੰ ਇੱਕ ਟੇਸਟ ਦਿਖਾਲਦਾ। ਇਹਦੇ ਵਿੱਚ ਇੱਕ ਬਹੁਤ ਖਾਸ ਗੱਲ ਹੈ ਦੋਸਤੋ, ਮੈਂ ਦੱਸਣੀ ਚਾਹੁੰਦਾ ਦਿਨੇਸ਼ ਜੀ ਤੁਹਾਨੂੰ ਕਿ ਮੈਂ ਕਿਸੇ ਦੀ ਪ੍ਰੀ ਵੈਡਿੰਗ ਨਹੀਂ ਦਿਖਾ ਸਕਦਾ, ਕਿਉਂਕਿ ਇਹ ਕਿਸੇ ਦਾ ਪਰਸਨਲ ਮਾਮਲਾ ਹੁੰਦਾ।
ਜੀ। ਜੀ ਬਿਲਕੁਲ ਬਿਲਕੁਲ। ਹਾਂਜੀ।
ਮੈਂ ਤੁਹਾਨੂੰ ਇੱਕ ਬਹੁਤ ਵੱਡੀ ਗੱਲ ਦੱਸਦਾ ਕਿ ਮੈਂ ਆਪਣੇ ਵਿਆਹ ਦੀ ਪ੍ਰੀ ਵੈਡਿੰਗ ਤੁਹਾਨੂੰ ਦਿਖਾ ਦਿੰਦਾ ਉੱਨੀ ਸੌ ਸਤਾਸੀ ਦੇ ਵਿੱਚ।
ਹਾਂ ਜੀ ਜ਼ਰੂਰ। ਜੀ।
ਲੈ ਇਹ ਦੋਸਤੋ ਮੈਂ ਆ ਤੇ ਮੇਰੀ ਵਾਈਫ ਆ। ਇਹ ਪ੍ਰੀ ਵੈਡਿੰਗ ਤੁਸੀਂ ਇਹਦੀ ਸ਼ੁਰੂਆਤ ਕਿੱਦਾਂ ਹੋ ਹੋਈ, ਲੇਕਿਨ ਇਹ ਨਾ ਦੇਖੋ ਕਿ ਇਹ ਅੱਜ ਦੀ ਤਕਨੀਕ ਨਾਲ ਉਹ ਪ੍ਰੀ ਵੈਡਿੰਗ ਮੇਲ ਨਹੀਂ ਖਾਂਦੀ ਬਹੁਤਾ, ਲੇਕਿਨ ਉਹ ਦੇਸੀ ਤਰੀਕਾ ਸੀ। ਲੇਕਿਨ ਇਹ ਹੈ ਸ਼ੁਰੂਆਤ, ਸ਼ੁਰੂਆਤ ਕਿੱਦਾਂ ਹੁੰਦੀ ਹੈ ਗੱਲ ਦੀ।
ਜੀ ਜੀ। ਜੀ।
ਮੈਂ ਇਹ ਪ੍ਰੀ ਵੈਡਿੰਗ ਤੁਹਾਨੂੰ ਦਿਖਾਣਾ।
ਜੀ, ਬਹੁਤੇ ਵਸੀਲੇ ਨਾ ਹੋਣ ਦੇ ਬਾਵਜੂਦ ਵੀ, ਬਹੁਤੇ ਢੰਗ ਤਰੀਕੇ ਨਾ ਹੋਣ ਦੇ ਬਾਵਜੂਦ ਵੀ ਤੁਸੀਂ ਉਸ ਨੂੰ ਲੈਵਲ ਨੂੰ, ਉਸ ਤਰੀਕੇ ਨੂੰ ਆਪਣੇ ਤੌਰ 'ਤੇ ਆਪਣੇ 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 ਹਾਵ ਭਾਵ ਦੇ ਨਾਲ ਤੁਸੀਂ ਉਹਨੂੰ ਪ੍ਰੀ ਵੈਡਿੰਗ ਨੂੰ ਆਪਣੇ ਸ਼ੂਟ ਕੀਤਾ।
ਹਾਂ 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 ਲਓ ਜੀ ਦੇਖੋ, ਇਹ ਪ੍ਰੀ ਵੈਡਿੰਗ ਮੈਂ ਤੁਹਾਨੂੰ ਖੁਦ ਆਪਣੇ ਹੀ ਵਿਆਹ ਦੀ ਪ੍ਰੀ ਵੈਡਿੰਗ ਦਿਖਾਲਦਾ ਤੇ ਇਹ ਲਓ।
ਜੀ ਬਿਲਕੁਲ। ਜੀ।
नजर के सामने जिगर के पास, नजर के सामने जिगर के पास कोई रहता है, वो हो तुम।
नजर के सामने जिगर के पास, नजर के सामने जिगर के पास कोई रहता है, वो हो तुम।
नजर के सामने जिगर के पास। बेताबी क्या होती है पूछो मेरे दिल से, बेताबी क्या होती है पूछो मेरे दिल से। तन्हा तन्हा लौटा हूँ मैं तो भरी महफिल से, मर न जाऊं कहीं, मर न जाऊं कहीं ओ के तुमसे जुदा। नजर के सामने जिगर के पास, नजर के सामने जिगर के पास कोई रहता है, वो हो तुम। नजर के सामने जिगर के पास।
तन्हाई जीने न दे, बेचैनी तड़पाए, तन्हाई जीने ना दे, बेचैनी तड़पाए, तुमको मैं ना देखूं तो दिल मेरा घबराए। अब मुझे छोड़ के, अब मुझे छोड़ के दूर जाना नहीं। नजर के सामने जिगर के पास, नजर के सामने जिगर के पास कोई रहता है, वो हो तुम।
सामने जिगर के पास, नजर के सामने जिगर के पास।
ਜੀ, ਬਹੁਤ ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਮਹਾਰਾਜ ਸ਼ੂਟ ਕੀਤਾ ਔਰ ਮੈਂ ਇਸ ਗੱਲ ਲਈ ਵੀ ਐਪਰੀਸ਼ੀਏਟ ਕਰਦਾ ਤੁਹਾਨੂੰ ਕਿਉਂਕਿ ਬੜੀ ਸਖਤ ਮਿਹਨਤ ਕੀਤੀ ਤੁਸੀਂ ਸਟਾਰਟਿੰਗ ਤੋਂ, ਸ਼ੁਰੂਆਤ ਤੋਂ ਲੈ ਕੇ, ਔਰ ਅੱਜ ਉਸ ਤੁਹਾਡੀ ਮਿਹਨਤ ਨੂੰ ਫਲ ਫੁੱਲ ਵੀ ਲੱਗੇ ਹੈ ਔਰ ਪੂਰੀ ਦੁਨੀਆ ਦੇ ਵਿੱਚ ਅੱਜ ਤੁਹਾਡਾ ਨਾਮ ਜਿਹੜਾ ਹੈ ਹਰ ਇੱਕ ਦਰਸ਼ਕ ਪਸੰਦ ਕਰਦਾ ਤੁਹਾਡੀ ਵੀਡੀਓ ਨੂੰ, ਤੁਹਾਡੀ ਸ਼ੂਟ ਨੂੰ, ਜੋ ਜੋ ਤੁਸੀਂ ਆਪਣੇ ਫੀਲਡ ਦੇ ਵਿੱਚ ਕੰਮ ਕੀਤੇ ਨੇ।